ਆ ਮੈਨੂੰ ਮੇਰੇ ਘਰ ਵਾਲੀ ਤੋਂ ਬਚਾਓ ਜੀ, ਬਚਾਓ ਮੈਨੂੰ ਮੇਰੇ ਘਰ ਵਾਲੀ ਤੋਂ। ਓਏ।
ਮੈਂ ਕਹਿੰਦੀ ਆ ਘਰੇ ਚੱਲ।
ਮੈਂ ਕਹਿਣਾ ਪਹਿਲਾਂ ਮੇਰੀ ਗੱਲ ਮੰਨ।
ਨਹੀਂ ਮੰਨਦੀ। ਤੇਰਾ ਨੇਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਮੇਰੀ ਵੀ ਸੁਣ ਲਾ, ਮੈਂ ਕਹਿਣਾ ਤੇਰਾ ਥਾਣੇਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਓਏ, ਤੁਸੀਂ ਪੁੱਛਣ ਦਾ ਕਿ ਸਾਡੀ ਦਾੜੀ ਮੁੰਨੀ ਜਾਂਦੇ ਆ? ਕੀ ਗੱਲ ਸਾਹਮਣੇ ਕਰ ਕਰ।
ਅ- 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 ਹਾਂਜੀ।
ਇਧਰ ਆ। ਹਾਂ, ਕੀ ਰੌਲਾ ਤੁਹਾਡਾ?
ਔਰ ਬ- ਰੌਲਾ ਸੁਣ ਲਓ ਜੀ ਸਾਡਾ। ਇਹ ਅਸੀਂ ਦੋਵੇਂ ਪਤੀ ਪਤਨੀ ਹੈ ਜੀ, ਤੇ ਰੌਲਾ ਸਾਡਾ ਇਹ ਹੈ ਵੀ ਇਹ ਤਾਂ ਬਣਾਉਣਾ ਚਾਹੁੰਦੀ ਹੈ ਮੁੰਡੇ ਨੂੰ ਥਾਣੇਦਾਰ ਤੇ ਮੈਂ ਬਣਾਉਣਾ ਚਾਹੁੰਦਾ ਮੁੰਡੇ ਨੂੰ ਨੇਤਾ। ਹੁਣ ਤੁਹਾਨੂੰ ਤਾਂ ਪਤਾ ਹੀ ਆ, ਤੁਸੀਂ ਸਿਆਣੇ ਆ, ਵੀ ਜਿਹੜੇ ਘਰ 'ਚ ਇੱਕ ਬੰਦਾ ਨੇਤਾ ਬਣ ਜੇ, ਉਹਦੇ ਭਾਈ ਸਾਹਿਬ ਰਿਸ਼ਤੇਦਾਰਾਂ ਦੀ ਤੇ ਆਪਦੀ ਜਨਮਾਂ ਜਨਮਾਂ ਦੀ ਭੁੱਖ ਨਿਕਲ ਜਾਂਦੀ ਹੈ। ਤੁਸੀਂ ਤਾਂ ਸਿਆਣੇ ਹੀ ਆ, ਦੱਸੋ।
ਤੂੰ ਪਰੇ ਹਟ ਨਾ ਥਾਣੇਦਾਰ ਸਾਹਿਬ, ਨਾ ਪੁਲਿਸ ਵਾਲਿਆਂ ਨੂੰ ਕਿਹੜਾ ਘੱਟ ਕਮਾਈ ਹੁੰਦੀ ਹੈ? ਹੈ ਨਾ ਜੇ ਝਿੜਕ ਦੇਣ ਤਾਂ ਸੌ ਦਾ ਨੋਟ ਡਿੱਗਦਾ ਹੈ, ਤੇ ਜੇ ਡੰਡਾ ਫੇਰ ਦੇਣ ਤਾਂ ਪੰਜ ਸੌ ਦਾ, ਤੇ ਜੇ ਕਿਤੇ ਘੋਟਾ ਫੇਰ ਦੇਣ ਫੁੱਟੀਆਂ ਡਿੱਗਦੀਆਂ। ਥਾਣੇਦਾਰ ਸਾਹਿਬ, ਤੁਹਾਨੂੰ ਤਾਂ ਪਤਾ ਹੀ ਹੈ।
ਬਾਹਰ ਬੰਦ ਕਰੋ ਓਏ, ਇਹ ਆਦਾ ਰੌਲਾ ਜਾ ਕੇ ਘਰੇ ਨਿਬੇੜੋ।
ਥਾਣੇਦਾਰ ਸਾਹਿਬ, ਜੇ ਰੌਲਾ ਘਰੇ ਨਿਬੜਦਾ ਹੁੰਦਾ ਤੇ ਅਸੀਂ ਇੱਥੇ ਕੀ ਮਰੂੰਡਾ ਲੈਣ ਆਉਣਾ ਸੀ?
ਤੇ ਹੋਰ ਕੀ ਨਾ, ਤੁਸੀਂ ਸਰਕਾਰ ਕਾਹਦੇ ਵਾਸਤੇ ਆ? ਸਾਡਾ ਤਾਂ ਫੈਸਲਾ ਕਰਾਓ।
ਇਹ ਕਿੱਡੀ ਕੁ ਵੱਡੀ ਗੱਲ ਆ, ਮੁੰਡੇ ਨੂੰ ਇੱਥੇ ਬੁਲਾ ਲਓ, ਆਪਾਂ ਉਹਨੂੰ ਪੁੱਛ ਲੈਂਦੇ ਆ ਕਿ ਉਹ ਕੀ ਬਣਨਾ ਚਾਹੁੰਦਾ।
ਸੱਦੋ ਮੁੰਡੇ ਨੂੰ।
ਮੁੰਡੇ ਨੂੰ ਸੱਦੀਏ ਜੀ?
ਹੋਰ?
ਇਹ ਤਾਂ ਕਿਵੇਂ ਹੋ ਸਕਦਾ ਜੀ?
ਕਿਉਂ?
ਦਰਅਸਲ ਗੱਲ ਇਹ ਹੈ ਥਾਣੇਦਾਰ ਸਾਹਿਬ ਕਿ ਇਹ ਇਹਨੂੰ ਤਾਂ ਨਾ ਜੀ ਹਾਲੇ ਤੀਜਾ ਮਹੀਨਾ ਹੀ ਹੈ, ਜਵਾਕ ਤਾਂ ਹਾਲੇ ਹੋਣਾ ਹੈ।
ਬਾਹਰ ਬੰਦ ਕਰ।